ਜੀ, ਜਿਹੜਾ ਸਰਕਾਰ ਦੇ ਰਹੀ ਹੈ, ਜਿਹੜੀ ਸਰਕਾਰ ਦੇ ਰਹੀ ਹੈ, ਪਰ ਤੁਹਾਡੇ ਤੱਕ ਪਹੁੰਚ ਨਹੀਂ ਰਿਹਾ। ਮੈਂ ਪਹੁੰਚਾਉਣਾ। ਆਹ ਦੇਖੋ, ਇਹ ਸਰਕਾਰ ਲੋਲੀਪੌਪ ਵੀ ਨਹੀਂ ਤੁਹਾਨੂੰ ਐ ਦਊਗੀ। ਇਹ ਵੀ ਮੈਂ ਲੈ ਕੇ ਆਇਆ ਸਪੈਸ਼ਲ। ਦੇਖੋ ਕਿੰਨਾ ਸੋਹਣਾ ਲੋਲੀਪੌਪ। ਕੋਈ ਟਰੈਕਟਰ ਤੇ ਬਹਿ ਕੇ ਜਾ ਰਿਹਾ, ਕੋਈ ਟੈਚੀ ਚੱਕੀ ਫਿਰਦਾ, ਕੋਈ ਕਹਿੰਦਾ ਮੈਂ ਬਾਹਰ, ਕੋਈ ਅੰਦਰ, ਕਿਸੇ ਨੂੰ ਕੁਝ ਨਹੀਂ ਮਿਲਿਆ। ਤੇ ਤੁਹਾਨੂੰ ਡਿਗਰੀਆਂ ਲਿਆਓ, ਡਿਗਰੀਆਂ। ਇਹ ਨੌਕਰੀ ਦੇਖੋ, ਦੋ ਦੋ ਸਾਲ, ਤਿੰਨ ਤਿੰਨ ਸਾਲ ਹੋ ਗਏ ਬੱਚਿਆਂ ਨੂੰ ਕੰਪਲੀਟ ਕੀਤੇ ਨੂੰ ਡਿਗਰੀਆਂ, ਕਿੱਥੇ ਨੇ ਨੌਕਰੀਆਂ? ਸ਼ਰੇਆਮ ਮੰਗ ਰਹੇ ਆ। ਕਿੱਥੇ ਆ ਪ੍ਰਸ਼ਾਸਨ, ਕਿੱਥੇ ਆ ਸਰਕਾਰ?
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Khabari Lal TV ਤੇ ਮੈਂ ਹਾਂ ਗੁਰਮੀਤ ਸਿੰਘ। ਦੋਸਤੋ, ਪਹੁੰਚਿਆ ਜਗਰਾਉਂ ਪੁਲ ਲੁਧਿਆਣਾ ਵਿੱਚ। ਤੁਸੀਂ ਪਿੱਛੇ ਦੇਖ ਸਕਦੇ ਹੋ ਕਿ bjp ਦੇ ਕਾਰਜਕਰਤਾ ਮਿੱਠੂ ਚੱਡਾ ਵੱਲੋਂ ਇੱਕ ਹੱਲਾ ਬੋਲ ਪੋਲ ਖੋਲ ਇੱਕ ਜਲਸਾ ਨਿਕਾਲਿਆ ਜਾ ਰਿਹਾ ਹੈ ਤੇ ਕੀ ਮੁੱਦਾ ਲੈ ਕੇ ਆਏ ਨੇ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਲੋਲੀਪੌਪ ਦਿੱਤੇ ਜਾ ਰਹੇ ਨੇ, ਉਹਨਾਂ ਨੇ ਸਾਨੂੰ ਵੀ ਲੋਲੀਪੌਪ ਦਿੱਤਾ ਹੈ ਦਿਖਾਉਣ ਵਾਸਤੇ ਕਿ ਲੋਲੀਪੌਪ ਦਿੱਤਾ ਜਾਂਦਾ ਹੈ। ਪੰਜਾਬ ਸਰਕਾਰ ਵੱਲੋਂ ਨੌਕਰੀਆਂ ਦਿੱਤੀਆਂ ਗਈਆਂ, ਹੋਰਡਿੰਗਾਂ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ, ਪਰ ਕਥਨੀ ਤੇ ਕਰਨੀ ਵਿੱਚ ਬਹੁਤ ਜ਼ਿਆਦਾ ਫਰਕ ਹੈ। ਛੱਤੀ ਹਜ਼ਾਰ ਬੱਤੀ ਹਜ਼ਾਰ ਨੋਟਿਸ ਬੋਰਡ ਤੇ ਲੱਗਾ ਹੋਇਆ ਹੈ, ਇੰਨੀਆਂ ਨੌਕਰੀਆਂ ਵੰਡਤੀਆਂ, ਬਟ ਕਿਸੇ ਬੱਚੇ ਨੂੰ, ਕਿਸੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੀ। ਆਓ ਗੱਲਬਾਤ ਕਰਦੇ ਹਾਂ ਕੀ ਕਹਿਣਾ ਮਿੱਠੂ ਚੱਡਾ ਤੇ ਉਹਨਾਂ ਦੇ ਵਰਕਰਾਂ ਦਾ।
ਅੱਜ ਛੋਟੀ ਜੀ ਸ਼ੁਰੂਆਤ ਹੈ। ਜਿਹੜਾ ਇਹ ਯੁਵਾ ਮੋਰਚਾ ਜਾਂ ਯੁਵਾ ਆ, ਅੱਜ ਸਰਕਾਰ ਦੀ ਰੀੜ੍ਹ ਦੀ ਹੱਡੀ ਮੰਨਿਆ ਗਿਆ ਤੇ ਰੀੜ੍ਹ ਦੀ ਹੱਡੀ ਨੂੰ ਸਰਕਾਰ ਅੱਜ ਮੈਂ ਨਾ ਪਿੱਛੇ ਛੱਡ ਰਹੀ ਹੈ। ਕਾਰਨ ਕੀ ਹੈ? ਅੱਜ ਲੋ- ਮੈਂ ਕਹਿੰਦਾ ਇੰਨੇ ਪੜ੍ਹੇ ਲਿਖੇ ਲੋਕ ਨੇ ਤੇ ਲੋਕ ਸ਼ੋਅ ਕੀ ਕਰਦੇ ਪਏ ਆ ਵੀ ਪੰਜਾਬ ਦੇ ਜਿਹੜੇ ਬੱਚੇ ਆ, ਉੜਦਾ ਪੰਜਾਬ ਕਹਿ ਦਿੰਦੇ ਆ ਜਾਂ ਕੁਝ ਕਹਿ ਦਿੰਦੇ, ਪਰ ਸਾਡੇ ਪੰਜਾਬ ਦੇ ਲੋਕ ਡਿਗਰੀਆਂ ਲੈ ਕੇ, ਬੱਚੇ ਡਿਗਰੀਆਂ ਲੈ ਕੇ ਬੈਠੇ ਆ ਤੇ ਉਹ ਬਾਹਰ ਜਾਣ ਤੇ ਮਜਬੂਰ ਨੇ। ਉਹ ਨਹੀਂ ਚਾਹੁੰਦੇ ਬਾਹਰ। ਹੁਣ ਕਿਸੇ ਮਾਂ ਪਿਓ ਦਾ ਦਿਲ ਨਹੀਂ ਕਰਦਾ ਵੀ ਉਹਨਾਂ ਦਾ ਬੱਚਾ ਬਾਹਰ ਜਾਵੇ, ਪਰ ਬਾਹਰ ਜਾਣ ਤੇ ਮਜਬੂਰ ਨੇ। ਕਾਰਨ ਕੀ ਆ? ਇੱਥੇ ਏਡੇ ਵੱਡੀਆਂ ਵੱਡੀਆਂ ਡਿਗਰੀਆਂ ਕਰਕੇ, ਇੰਨੇ ਇੰਨੇ ਮਹਿੰਗੀ ਪੜ੍ਹਾਈ ਕਰਕੇ ਤੇ ਇੱਥੇ ਸਾਨੂੰ ਡਿਗਰੀਆਂ ਡਿਗਰੀਆਂ ਲੈ ਕੇ ਬਸ ਨੂੰ ਮਿਲਦੀਆਂ ਨੇ ਤੇ ਇਹ- ਇੱਕ ਸਿਰਫ ਇੱਕ ਕਵਰ ਹੋਲਡਰ ਹੈ ਨਾ, ਉਹਦੇ 'ਚ ਪੈਣ ਨੂੰ ਆ। ਤੇ ਅੱਜ ਨੌਕਰੀ ਹੋਰਡਿੰਗ ਲੱਗਦੇ ਆ, ਛੱਤੀ ਹਜ਼ਾਰ ਨੌਕਰੀ ਦੇਤੀ, ਪ੍ਰਾਈਵੇਟ ਨੌਕਰੀਆਂ ਦਿੱਤੀ। ਮੈਨੂੰ ਦੱਸੋ, ਇੱਕ ਅੰਕੜੇ ਦੀ ਗੱਲ ਕਰੋ, ਜੇ ਅੰਕੜੇ ਦੀ ਗੱਲ ਕਰੀਏ ਤੇ ਕਿਹੜੀ ਸਰਕਾਰੀ ਨੌਕਰੀ ਦਿੱਤੀ ਗਈ ਹੈ ਇਹਨਾਂ ਨੇ? ਜੇ ਸਰਕਾਰੀ ਨੌਕਰੀਆਂ ਇਹਨਾਂ ਨੂੰ ਦਿੱਤੀਆਂ, ਮੈਂ ਕਹਿੰਦਾ ਐਸ਼ ਪ੍ਰਸਤੀ ਆਪਦਾ ਪਰਿਵਾਰ ਕਰ ਰਿਹਾ, ਸੀਐਮ ਦਾ ਆਪਦਾ ਪਰਿਵਾਰ ਕਰ ਰਿਹਾ, ਤੇ ਮੈਂ ਕਹਿੰਦਾ ਕਿਹਨੂੰ ਨੌਕਰੀ ਦਿੱਤੀ ਹੈ? ਅੰਕੜੇ ਕਲੀਅਰ ਕਰਨਾ, ਅਸੀਂ ਧਰਨਾ ਚੱਕ ਦਾਂਗੇ। ਪਰ ਆਉਣ ਵਾਲੇ ਸਮੇਂ 'ਚ ਅਸੀਂ ਅਲਟੀਮੇਟਮ ਦੇ ਰਹੇ ਹਾਂ ਪੰਦਰਾਂ ਦਿਨ ਦਾ ਜਾਂ ਮਹੀਨੇ ਦਾ, ਵੀ ਜਿਹਦੇ ਵਿੱਚ ਵਿੱਚ ਜਿਹੜਾ ਅਸੀਂ ਕਲੀਅਰ ਕਰ ਰਹੇ ਹਾਂ ਵੀ ਜਿਹੜੇ ਯੁਵਾ ਨੇ, ਜਿਨ੍ਹਾਂ ਕੋਲ ਉਹ ਕੈਪੇਬਲ ਨੇ ਨੌਕਰੀ ਕਰਨ ਦੇ, ਸਰਕਾਰੀ ਨੌਕਰੀ ਕਰਨ ਦੇ, ਜੇ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ ਤੇ ਇਹ ਤਾਂ ਹਜੇ ਇੱਕ ਛੋਟੀ ਜੀ ਸ਼ੁਰੂਆਤ ਹੈ ਤੇ ਅੱਗੇ ਅੱਗੇ ਅਸੀਂ ਧਰਨੇ ਪ੍ਰਦਰਸ਼ਨ ਵੀ ਕਰਾਂਗੇ ਤੇ ਜ਼ਿਲ੍ਹੇ 'ਚ ਕਰਾਂਗੇ।
ਧਰਨਾ ਤਾਂ ਲਾਵਾਂਗੇ, ਅਸੀਂ ਕਲੀਅਰ ਕਰ ਦਾਂਗੇ। ਪੰਜਾਬ
ਹਾਂਜੀ ਹਾਂਜੀ, ਆਪਣਾ ਨਾਮ ਜੀ?
ਮੈਂ ਮਿੱਠੂ ਚੱਢਾ, ਵਾਈਸ ਪ੍ਰਧਾਨ ਯੁਵਾ ਮੋਰਚਾ ਪੰਜਾਬ।
ਪ੍ਰਦਰਸ਼ਨ ਕਰ ਰਹੇ ਹੋ, ਕਿਸ ਵਾਸਤੇ ਕਲੀਅਰ ਕਰ ਰਹੇ ਹੋ?
ਦੇਖੋ, ਪ੍ਰਦਰਸ਼ਨ ਤਾਂ ਲੋਕ ਸਾਡੇ ਕੋਲ ਆ ਰਹੇ ਆ, ਭ- ਭਰਾ ਸਾਡੇ ਵੀਰ ਆ ਰਹੇ ਆ। ਦੇਖੋ, ਇਹੋ ਜਿਹੇ ਪਲੇਅਰ ਸਾਡੇ ਨਾਲ ਖੜੇ ਨੇ, ਇਹ ਕਹਿੰਦੇ ਸਾਡੀ ਆਵਾਜ਼ ਹੀ ਨਹੀਂ ਕੋਈ ਚੱਕਦਾ। ਮੈਂ ਚੱਕੂਗਾ ਆਵਾਜ਼ ਯੁਵਾ ਦੀ। ਜੇ ਆਪਾਂ ਰਾਜਨੀਤੀਆਂ ਦੇ ਵਿੱਚ ਸਾਨੂੰ ਜ਼ਿੰਮੇਵਾਰੀਆਂ ਮਿਲੀਆਂ ਤੇ ਘਰੇ ਬਹਿਣ ਨੂੰ ਬੈ- ਬੈਠਣ ਨੂੰ ਨਹੀਂ ਮਿਲੀਆਂ। ਮੈਨੂੰ ਪਾਰਟੀ ਕਿਸੇ ਮੁਕਾਮ ਤੇ ਵੀ ਲਿਆਵੇ, ਮੈਂ ਆਪਣਾ ਕੰਮ ਕਰਨਾ ਨਹੀਂ ਛੱਡੂੰਗਾ। ਮੈਂ ਸਰਕਾਰ ਦੇ ਕੰਨ ਖੋਲ ਕੇ ਰਹੂੰਗਾ। ਤੁਸੀਂ ਦੇਖੋ ਕਿੱਥੇ ਆ, ਦੱਸੋ ਲਾਅ ਐਂਡ ਆਰਡਰ? ਮੈਂ ਨਹੀਂ ਕਹਿੰਦਾ ਪ੍ਰਸ਼ਾਸਨ ਗਲਤ ਹੈ, ਮੈਂ ਨਹੀਂ ਕਹਿੰਦਾ ਪੁਲਿਸ ਮਹਿਕਮਾ ਗਲਤ ਡਿਊਟੀ ਕਰ ਰਹੀ ਹੈ। ਜਦੋਂ ਸਾਨੂੰ ਸਾਡਾ ਬੌਸ ਕੋਈ ਆਦੇਸ਼ ਹੀ ਨਹੀਂ ਸਹੀ ਦਊਗਾ, ਜਦੋਂ ਉੱਤੇ ਬੈਠੇ ਲੀਡਰ ਹੀ ਸਾਨੂੰ ਸਹੀ ਕੰਮ ਕਰਨ ਦੇਣਗੇ, ਤੇ ਕੰਮ ਹੋਊਗਾ ਕਿੱਦਾਂ? ਜਦੋਂ ਤੁਸੀਂ ਉਹਨਾਂ ਨੂੰ ਪਾਵਰਾਂ ਨਹੀਂ ਦਓਗੇ ਮੇਨਟੇਨ ਕਰਨੀ, ਤਾਂ ਘੰਟਾ ਮੰਦਰ ਦੇ ਬਾਹਰੋਂ ਇੱਕ ਜੁੱਤੀ ਨਾ ਚੱਕੀ ਜਾਵੇ ਜੇ ਪੁਲਿਸ ਆਪਣੀ ਆਈ ਤੇ ਆ ਜੇ, ਤੇ ਇਹ ਤਾਂ ਕਰਨ ਨਹੀਂ ਦਿੰਦੇ ਕੰਮ। ਦੂਜੀ ਗੱਲ, ਜਿਹੜੇ ਯੂਥ ਪੂਰੇ ਪੰਜਾਬ ਨੂੰ ਅਪੀਲ ਕਰਦਾ, ਜਿੰਨੇ ਯੁਵਾ ਨੇ ਉਹ ਆਪਦੀਆਂ ਡਿਗਰੀਆਂ ਲੈ ਕੇ ਮੇਰੇ ਕੋਲ ਆਉਣ, ਉਹਨਾਂ ਦੀ ਲੜਾਈ ਮੈਂ ਲੜੂੰਗਾ। ਕਿਸੇ ਵੀ ਹੱਥ ਤੇ ਜਾ ਕੇ ਨਾ ਨਫਾ ਨਾ ਨੁਕਸਾਨ ਦੇਖਿਆ ਜਾਊਗਾ। ਮੈਂ ਆਪਣੇ ਤੇ ਲਊਂਗਾ ਗੱਲ ਸਾਰੀ, ਸਰਕਾਰ ਤੱਕ ਜਾਊਂਗਾ, ਸਰਕਾਰ ਸੀਐਮ ਕੋਠੀ ਦੇ ਘਰਾਓ ਤੱਕ ਜਾਊਂਗਾ। ਔਰ ਇਹ ਗੱਲਾਂ ਨਹੀਂ, ਵੱਡੇ ਪੱਧਰ ਦੇ ਉੱਤੇ। ਅੱਜ ਤਾਂ ਸਿਰਫ ਪੰਜ ਸੱਤ ਫੋਨ ਕੀਤੇ ਸੀ ਤੇ ਜਿਹਦੇ ਨਾਲ ਛੋਟਾ ਜਿਹਾ ਇੱਕ ਛੋਟਾ ਜਿਹਾ ਪ੍ਰੋਟੈਸਟ ਕੀਤਾ। ਅਗਲੀ ਵਾਰੀ ਪੂਰੇ ਸਮਾਂ ਲੈ ਕੇ ਕਰਾਂਗੇ ਔਰ ਵੱਡੇ ਪੱਧਰ ਤੇ ਕਰਾਂਗੇ। ਜਾਮ ਲਾਏ ਜਾਣਗੇ, ਸੜਕਾਂ ਜਾਮ ਕਰੂੰਗਾ, ਪੰਜਾਬ ਦੇ ਹਰ ਜ਼ਿਲ੍ਹੇ ਤੱਕ ਜਾਵਾਂਗੇ।
ਤੁਸੀਂ ਲੋਲੀਪੌਪ ਵੀ ਦਿਖਾਏ ਨੇ ਤੇ ਡਿਗਰੀਆਂ ਵੀ ਦਿਖਾਈਆਂ ਨੇ।
ਇਹ ਇਹ ਲੋਲੀਪੌਪ ਮੇਰਾ ਨਹੀਂ ਜੀ, ਇਹ ਪੰਜਾਬ ਸਰਕਾਰ ਦਾ ਆ। ਉਹ ਤੁਹਾਡੇ ਤੱਕ ਪਹੁੰਚ ਨਹੀਂ ਰਿਹਾ। ਤੁਸੀਂ ਐਡੇ ਵੱਡੇ ਮੀਡੀਆ ਤੇ ਤੁਹਾਡੇ ਤੱਕ ਨਹੀਂ ਪਹੁੰਚ ਰਿਹਾ। ਦੇਖੋ, ਤੁਹਾਡੇ ਲਈ ਸਪੈਸ਼ਲ ਲੈ ਕੇ ਆਇਆ। ਇੱਕ ਬੈਗ ਵੀ ਹੈ ਸਾਡੇ ਕੋਲ, ਉਹਦੇ ਚ ਪਾਰਸਲ ਇਮੀਗ੍ਰੇਸ਼ਨ ਹੋ ਰਿਹਾ, ਕੋਈ ਬੱਚੇ, ਕੋਈ ਬੰਦੇ ਟਰੈਕਟਰ ਚੱਕੀ ਫਿਰਦੇ, ਸਾਨੂੰ ਜੌਬਾਂ। ਦੇਖੋ, ਸਰਕਾਰੀ ਸਰਕਾਰ ਨੇ ਛੱਤੀ ਹਜ਼ਾਰ ਦੇ ਵਿੱਚੋਂ ਛੱਤੀ ਬੰਦਿਆਂ ਨੂੰ ਨੌਕਰੀ ਨਹੀਂ ਦਿੱਤੀ, ਛੱਤੀ ਬੰਦਿਆਂ ਨੂੰ ਵੀ, ਔਰ ਜਿਹੜੀਆਂ ਮਿਲੀਆਂ ਵੀ ਹੋਣਗੀਆਂ ਨਾ, ਉਹ ਵੀ ਪ੍ਰਾਈਵੇਟ ਹੈ। ਹੁਣ ਤੁਸੀਂ ਆਹ ਪਲੇਅਰ ਦੇਖੋ, ਤੁਸੀਂ ਆਪ ਇਹਦੇ ਮੂੰਹ ਜ਼ਬਾਨੀ ਪੁੱਛੋ, ਇਹਦਾ ਬਾਇਓਡਾਟਾ ਪਤਾ ਕਰੋ। ਅਸੀਂ ਕੋਈ ਹਵਾ ਦੇ ਵਿੱਚ ਨਹੀਂ ਮੁੰਡੇ ਇਕੱਠੇ ਕਰਕੇ ਲਿਆਏ। ਇਹ ਯੁਵਾ ਆ, ਇਹਨਾਂ ਕੋਲ ਆਪਦੀਆਂ ਡਿਗਰੀਆਂ ਨੇ, ਕੋਈ ਕ੍ਰੀਏਟ ਨਹੀਂ ਕੀਤੀ ਹੋਈਆਂ। ਇਕੱਲੇ ਇਕੱਲੇ ਬੰਦੇ ਦੀ ਆਇਡੈਂਟੀਟੀ ਉਹਦੇ ਕੋਲ, ਆਧਾਰ ਕਾਰਡ ਚੈੱਕ ਕਰੋ, ਉਹਦਾ ਘਰ ਚੈੱਕ ਕਰੋ, ਮੇਰੇ ਕੋਲ ਜਾਣ ਤੋਂ ਬਾਅਦ ਉਹਦਾ ਰਿਕਾਰਡ ਚੈੱਕ ਕਰੋ ਕਿ ਵਾਕਈ ਇਹ ਦੋ ਤਿੰਨ ਸਾਲ ਤੋਂ ਭਟਕ ਰਿਹਾ ਆ। ਦੇਖੋ, ਇਹਦੇ ਇਹਦੇ ਇਹਦੀ ਜ਼ਬਾਨੀ ਪੁੱਛੋ ਇਸ ਮੁੰਡੇ ਨੂੰ, ਇਹ ਕਿੱਦਾਂ ਬੀਤ ਰਿਹਾ, ਕਿੰਨੇ ਇਹਦੇ ਕੋਲ ਮੈਡਲ ਨੇ।
ਅਗਲੀ ਰਣਨੀਤੀ ਕੀ ਹੈ?
ਮੈਂ ਵੀਹ ਤਰੀਕ ਅਲਟੀਮੇਟਮ ਦੇਣਾ, ਇਸ ਤੋਂ ਪਹਿਲਾਂ ਪਹਿਲਾਂ ਯੁਵਾ ਨੂੰ ਜਿਹੜੇ ਵਾਅਦੇ ਕੀਤੇ ਨੇ, ਜੈਨੂਅਨਲੀ ਵਾਅਦੇ ਕੀਤੇ ਨੇ, ਮੈਂ ਪੱਤਰਕਾਰਾਂ ਨੂੰ ਇੱਕ ਵਾਰੀ ਪੁੱਛੂੰਗਾ ਜ਼ਰੂਰ ਕਿ ਉਹ ਵਾਅਦਿਆਂ ਦੇ ਵਿੱਚੋਂ ਜੇ ਅਸੀਂ ਪੰਜ ਗੱਲਾਂ ਕਹਿ ਰਹੇ ਹਾਂ, ਪੰਜ ਦੇ ਵਿੱਚੋਂ ਦੋ ਵੀ ਮੰਨ ਲੈਣ। ਮੇਰੀ ਕਿਸੇ ਸਰਕਾਰ ਨਾਲ ਲੜਾਈ ਨਹੀਂ, ਮੈਂ ਲੋਕਾਂ ਦੇ ਮੁੱਦੇ ਪਹੁੰਚਾਣੇ। ਜੇ ਮੇਰੇ ਕੋਲ ਸਟੂਡੈਂਟਸ ਆਉਂਦੇ ਆ, ਮੈਂ ਉਹਨਾਂ ਦੀ ਗੱਲ ਪਹੁੰਚਾਊਂਗਾ, ਉਹਨਾਂ ਲਈ ਲੜੂੰਗਾ, ਠੀਕ ਹੈ? ਤੇ ਜੇ ਉਹ ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਇਹ ਮੁੱਦਿਆਂ ਦੇ ਵਿੱਚ ਯੁਵਾ ਨੂੰ ਨੌਕਰੀਆਂ ਦਿੰਦੇ ਨੇ, ਯੁਵਾ ਦੀਆਂ ਮਜਬੂਰੀਆਂ ਸੁਣਦੇ ਨੇ, ਉਹਨਾਂ ਨੂੰ ਐਡਜਸਟ ਕਰਦੇ ਨੇ, ਤਾਂ ਠੀਕ ਹੈ, ਨਹੀਂ ਤਾਂ ਅਸੀਂ ਵੱਡਾ ਪ੍ਰੋਗਰਾਮ ਕਰਾਂਗੇ, ਵੱਡਾ ਪ੍ਰਦਰਸ਼ਨ ਕਰਾਂਗੇ।
ਹਾਂਜੀ ਮਿੱਠੂ ਚੱਢਾ ਜੀ, ਲੋਲੀਪੌਪ ਦਿਖਾਇਆ ਜਾ ਰਿਹਾ ਹੈ, ਡਿਗਰੀਆਂ ਸਾੜੀਆਂ ਜਾ ਰਹੀਆਂ ਹੈ, ਕੀ ਕਾਰਨ ਹੈ ਜੀ?
ਦੇਖੋ, ਲੋਲੀਪੌਪ ਸਰਕਾਰ ਦਾ ਆ, ਮੈਂ ਉਹਨਾਂ ਤੱਕ ਵਾਪਸ ਭੇਜ ਰਿਹਾ। ਤੁਹਾਨੂੰ ਤਾਂ ਲੋਲੀਪੌਪ ਹੀ ਨਹੀਂ ਮਿਲਣਾ ਸੀ, ਮੈਂ ਹੀ ਲੈ ਕੇ ਆਇਆ। ਦੇਖੋ, ਬੇਨਤੀ, ਮੇਰੀ ਸਰਕਾਰ ਨਾਲ ਲੜਾਈ ਨਹੀਂ, ਮੇਰੀ ਕਿਸੇ ਨਾਲ ਲੜਾਈ ਨਹੀਂ। ਤੁਸੀਂ ਜਿਹੜਾ ਵੀ ਇਨਸਾਨ ਪਾ ਮੌਜੂਦਾ ਸਰਕਾਰ ਉਹ ਅਗਰ ਵਾਅਦਾ ਕਰਦਾ ਹੈ ਨੌ ਛੱਤੀ ਹਜ਼ਾਰ ਨੌਕਰੀ ਦਿੱਤੀ, ਛੱਤੀ ਨੌਕਰੀਆਂ ਨਹੀਂ ਦਿੱਤੀਆਂ। ਜੇ ਕਿਸੇ ਤਿੰਨ ਚਾਰ ਬੰਦੇ ਨੂੰ ਨੌਕਰੀਆਂ ਮਿਲ ਗਈਆਂ, ਉਹ ਵੀ ਪ੍ਰਾਈਵੇਟ ਹੈ। ਲੁਧਿਆਣੇ 'ਚ ਕਿਹੜੀ ਸਰਕਾਰੀ? ਇੱਕ ਬੰਦਾ ਗਿਣਾ ਦੇ ਆ। ਮੇਰੇ ਨਾਲ ਦਸ ਤੋਂ ਪੰਦਰਾਂ ਯੂਥ ਵਾਲੇ ਸਿਰਫ ਡਿਗਰੀ ਵਾਲੇ ਨੇ, ਉਸ ਤੋਂ ਇਲਾਵਾ ਡਿਗਰੀਆਂ ਉਹਨਾਂ ਕੋਲ ਹੈਗੀਆਂ ਨੇ, ਕਈ ਨਹੀਂ ਕੀਤੀਆਂ। ਸਾਰੇ ਸਟੂਡੈਂਟਸ ਨੇ, ਕੋਈ ਇਹ ਨਹੀਂ, ਸਾਰੇ ਪੜ੍ਹੇ ਲਿਖੇ ਨੇ। ਕਿਸੇ ਨੇ ਡਿਪਲੋਮਾ ਕੀਤਾ ਹੈ, ਕਿਸ ਕੋਈ ਇੰਜੀਨੀਅਰਿੰਗ। ਦੱਸੋ ਕਿੱਥੇ ਜੌਬਸ? ਮੈਂ ਇਹ ਲੜਾਈ ਜੌਬਸ ਦੀ ਨਹੀਂ, law and order police maintain ਕਰਨਾ ਚਾਹੁੰਦੀ ਹੈ, ਸਰਕਾਰ ਕਰਨ ਹੀ ਨਹੀਂ ਦੇ ਰਹੀ। ਇੱਕ ਫੈਕਟਰੀ ਦਾ ਮਾਲਕ ਆਪਣੀ ਲੇਬਰ ਨੂੰ ਜਾਂ ਆਪਣੇ ਵਰਕਰਾਂ ਨੂੰ, ਉਹਦਾ ਉਹਦੀ ਵਜ੍ਹਾ, ਉਹਦਾ ਹੀਰੋ ਤਾਂ ਉਹੀ ਹੈ ਨਾ, ਕੰਮ ਤਾਂ ਉਹਨੇ ਕਰਾਉਣੇ ਆ। ਜਦੋਂ ਆਦੇਸ਼ ਹੀ ਨਹੀਂ ਦਊਗਾ ਤਾਂ ਕੰਮ ਕਿੱਦਾਂ ਹੋਣਗੇ? ਪੁਲਿਸ ਪ੍ਰਸ਼ਾਸਨ ਕੰਮ ਕਰਨਾ ਚਾਹੁੰਦੀ ਹੈ, ਪਰ ਸਰਕਾਰ ਕਰਨ ਨਹੀਂ ਦੇਣਾ ਚਾਹੁੰਦੀ। ਉਹਦਾ ਧਿਆਨ ਹੀ ਨਹੀਂ, ਉਹਦਾ ਧਿਆਨ ਸਿਰਫ ਸੀਟਾਂ ਜਿੱਤਣ 'ਚ। ਇਹ ਜਲੰਧਰ ਦੀ ਬਾਈ ਇਲੈਕਸ਼ਨ ਸੀ, ਤੁਸੀਂ ਇਹ ਦੇਖੋ, ਕਦੇ ਸੁਣਿਆ ਅੱਜ ਤੱਕ? ਸੀਐਮ ਸਾਹਿਬ ਉੱਥੇ ਹੀ ਰਹਿ ਰਹੇ ਨੇ, ਪੂਰਾ ਪਰਿਵਾਰ, ਪੂਰੀ ਟੀਮ, ਇੱਕ ਛੋਟੀ ਜਿਹੀ ਇਲੈਕਸ਼ਨ ਤੇ। ਇਹ ਦੇਖੋ ਹੁਣ ਲੋਕਾਂ ਨੇ ਨਾਲੇ aam aadmi party ਨੂੰ ਇਹ ਸਮਝਾਤਾ lok sabha ਚੋਣਾਂ 'ਚ ਕਿ ਤੁਸੀਂ ਕਿੱਥੇ ਖੜੇ ਹੋ, ਤੇ ਲੋਕ ਬੜੇ ਤਿਆਰ ਬੈਠੇ ਆ ਤੁਹਾਨੂੰ ਜਵਾਬ ਦੇਣ ਲਈ। ਤੁਸੀਂ
ਇਹ ਕਹਿੰਦੇ ਜੀ ਨੌਜਵਾਨਾਂ 'ਚ ਕਿਉਂਕਿ ਨਸ਼ੇ 'ਚ ਧੱਸਦਾ ਤਾਂ ਉਹਦਾ ਵੱਡਾ ਕਾਰਨ ਹੀ ਇਹੀ ਹੈ ਕਿ ਉਸ ਨੂੰ ਨੌਕਰੀ ਨਹੀਂ ਮਿਲਦੀ, ਕਿਉਂਕਿ ਰੋਜ਼ਗਾਰ ਨਹੀਂ ਮਿਲਦਾ।
ਪਹਿਲਾਂ ਦੇਖੋ ਮਾਈਗ੍ਰੇਟ ਮਾਈਗ੍ਰੇਟ ਹੋ ਰਹੇ ਆ ਹਰ ਦੂਜੇ ਦਿਨ। ਮੇਰੇ ਹੀ ਕੁਝ ਰਿਲੇਟਿਵਸ ਜਦੋਂ ਪੁੱਛ ਲਓ, ਹਰ ਇੱਕ ਪਰਿਵਾਰ ਦੇ ਦੋ ਬੱਚੇ ਜਾਂ ਇੱਕ ਬੱਚੇ ਉਹ ਬਾਹਰ ਜਾ ਰਹੇ ਆ। ਆ ਪੁਲਿਸ ਅਫਸਰ ਖੜੇ, ਇਹਨਾਂ ਦੇ ਬੱਚੇ ਵੀ ਬਾਹਰ ਜਾ ਰਹੇ ਆ, ਕਿਉਂਕਿ ਇੱਥੇ ਹੈ ਹੀ ਕੁਝ ਨਹੀਂ। ਲੋਕ ਪੰਜਾਬ ਨੂੰ ਚਿੜੀ, ਸੋਨੇ ਦੀ ਚਿੜੀ ਕਹਿੰਦੇ ਸੀ, ਪਰ ਅੱਜ ਦੀ ਡੇਟ 'ਚ ਪੰਜਾਬ ਤੋਂ ਭੱਜਣਾ ਚਾਹੁੰਦੇ ਆ। ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਯੁਵਾ ਮੋਰਚਾ ਪੰਜਾਬ bjp ਤੋਂ ਕਿ ਅਸੀਂ ਮੁੜ ਸੋਨੇ ਦੀ ਚਿੜੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਸਾਥ ਦਿਓ। ਸਾਡੇ ਵੀਰ, ਸਾਡੇ ਪੱਤਰਕਾਰ ਵੀਰਾਂ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ, ਸਾਡਾ ਸਾਥ ਦਿਓ। ਜੇ ਪੰਜ ਪਰਸੈਂਟ ਬੱਚੇ ਵੀ, ਮੈਂ ਦੋ ਬੱਚਿਆਂ ਨੂੰ ਹੀ ਰੋਕ ਸਕਾਂ ਬਾਹਰ ਜਾਣ ਤੋਂ, ਮੇਰੀ ਆਵਾਜ਼ ਸੁਣਦੇ ਹੋਣ, ਤਾਂ ਮੈਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਾਂ।
ਤੇ ਅਗਲੀ ਰਣਨੀਤੀ ਕੀ ਹੋਵੇਗੀ?
ਅਗਲੀ ਰਣਨੀਤੀ ਦੇਖੋ ਜੀ, ਵੀਹ ਦਿਨ ਦਾ ਅਲਟੀਮੇਟਮ ਦੇ ਰਹੇ ਹਾਂ, ਘਿਰਾਓ ਹੋਣਗੇ ਵੱਡੇ ਲੈਵਲ ਤੇ। ਮੈਂ ਤੈਨੂੰ ਡਿਸਕਲੋਜ਼ ਨਹੀਂ ਕਰ ਸਕਦਾ ਕਿੱਦਾਂ, ਪਰ ਜਾਮ ਵੀ ਲਾਵਾਂਗੇ, ਸਭ ਕੁਝ ਕਰਾਂਗੇ। ਜਿੱਦਾਂ ਸਰਕਾਰ ਨੂੰ ਆਵਾਜ਼ ਜਿਹੜੀ ਕੰਮ ਦਾ ਮਤਲਬ ਹੈ ਲੋਕਾਂ ਦੀ, ਲੋਕਾਂ ਨੂੰ ਉਹਨਾਂ ਦੇ ਹੱਕ ਦਿਵਾਉਣੇ ਆ, ਉਹਦੇ ਲਈ ਕਿਸੇ ਹੱਦ ਤੱਕ ਵੀ ਜਾਣਾ ਤੇ ਜਾਵਾਂਗੇ।
ਨੇ ਪ੍ਰਦਰਸ਼ਨ ਕੀਤਾ ਹੈ। ਇਹਨਾਂ ਜਿਹੜਾ ਆਉਣ ਵਾਲਾ ਫਿਊਚਰ ਹੈ, ਉਹ ਅੰਧਾ- ਅੰਧਕਾਰਮਈ ਹੈ ਫਿਊਚਰ। ਬੱਚਿਆਂ ਨੂੰ ਦਿਖ ਰਿਹਾ ਵੀ ਜਿਹੜਾ ਆਉਣ ਵਾਲਾ ਫਿਊਚਰ ਹੈ ਸਾਡਾ, ਬਿਲਕੁਲ ਖਤਮ ਹੈ। ਪੰਜਾਬ ਦੇ ਵਿੱਚ ਪੜ੍ਹੇ ਲਿਖੇ ਨੌਜਵਾਨ ਬੱਚੇ ਜਿਹੜੇ ਆ ਸੜਕਾਂ ਤੇ ਫਿਰ ਰਹੇ ਆ, ਜਿਹੜੀਆਂ ਡਿਗਰੀਆਂ ਦੇ ਰਹੇ ਆ। ਭਗਵੰਤ ਮਾਨ ਜੀ ਇੰਨੀਆਂ ਨੌਕਰੀਆਂ ਦਿੱਤੀਆਂ, ਇੰਨੀਆਂ ਨੌਕਰੀਆਂ, ਇੱਕ ਤਾਂ ਨੌਕਰੀ ਦੱਸੇ ਲੁਧਿਆਣੇ 'ਚ ਕਿਸੇ ਨੂੰ ਦਿੱਤੀ ਹੈ? ਕੋਈ ਲਿਸਟ ਹੀ ਰਿਲੀਜ਼ ਕਰ ਦੇਵੇ। ਅੱਜ ਇਹ ਬੱਚਿਆਂ ਨੇ ਧਰਨਾ ਦਿੱਤਾ ਹੈ, ਇਹਦਾ ਜਵਾਬ ਦੇਵੇ, ਸਾਨੂੰ ਲਿਸਟ ਦੇਵੇ ਕਿਹੜੇ ਕਿਹੜੇ ਮਹਿਕਮੇ 'ਚ, ਕਿਹੜੇ ਕਿਹੜੇ ਸਰਕਾਰੀ ਡਿਪਾਰਟਮੈਂਟ 'ਚ ਕਿੰਨੇ ਬੱਚਿਆਂ ਨੂੰ ਨੌਕਰੀ ਦਿੱਤੀ ਹੈ। ਇੱਕ ਵੀ ਨੌਕਰੀ ਨਹੀਂ ਦਿੱਤੀ। ਲਾਅ ਐਂਡ ਆਰਡਰ ਦਾ ਇਹ ਹਾਲ ਹੈ, ਤੁਰੇ ਜਾਂਦੇ ਪਤਾ ਨਹੀਂ ਮੇਰੇ ਹੀ ਕੜਾ ਲਾ ਲੈਣਾ, ਪਤਾ ਨਹੀਂ ਮੇਰੇ ਹੀ ਮੋਬਾਈਲ ਖੋਹ ਲੈਣਾ। ਇੰਨਾ ਬੁਰਾ ਹਾਲ ਹੈ ਇਹ ਸਰਕਾਰ ਦਾ। ਇਹ ਕਹਿੰਦੇ ਬਦਲਾਅ, ਬਹੁਤ ਵਧੀਆ ਬਦਲਾਅ ਲਿਆਂਦਾ ਭਗਵੰਤ ਮਾਨ ਜੀ ਤੁਸੀਂ। ਐਦਾਂ ਦਾ ਬਦਲਾਅ ਤਾਂ ਕਦੀ ਦੇਖਿਆ ਨਹੀਂ ਸੀ। ਰਾਹ ਜਾਂਦੀ ਲੜਕੀ ਦਾ ਫੋਨ ਖੋਹ ਲੈਂਦੇ ਆ, ਰਾਹ ਜਾਂਦੀ ਜਨਾਨੀ ਦੀ ਚੇਨ ਲਾਹ ਲੈਂਦੇ ਆ, ਰਾਹ ਦਾ- ਜਾਂਦੀ ਜਨਾਨੀ ਦੀਆਂ ਬਾਲੀਆਂ ਲਾਹ ਲੈਂਦੇ ਆ। ਇਹ ਐਡਾ ਬੜਾ ਬਦਲਾਅ ਸਾਨੂੰ ਨਹੀਂ ਚਾਹੀਦਾ। ਰੱਬ ਦੇ ਵਾਸਤੇ ਤੁਸੀਂ ਜੋ ਸਾਡਾ ਪੁਰਾਣਾ ਸਿਸਟਮ ਸੀ ਪੰਜਾਬ ਦਾ, ਉਹੀ ਰਹਿਣ ਦਿਓ, ਕਿਉਂਕਿ ਇਹ ਸਾਨੂੰ ਬਦਲਾਅ, ਸਾਨੂੰ ਤੁਹਾਡਾ ਬਦਲਾਅ ਮਨਜ਼ੂਰ ਨਹੀਂ ਹੈ। ਤੁਸੀਂ ਇੱਕ ਸੀਟ ਦੇ ਪਿੱਛੇ ਦੇਖਿਓ, ਹਿੰਦੁਸਤਾਨ ਦੇ ਇਤਿਹਾਸ 'ਚ ਲਿਖੀ ਜਾਏਗੀ ਇਹ ਗੱਲ, ਇੱਕ ਬਾਈ ਇਲੈਕਸ਼ਨ ਦੇ ਪਿੱਛੇ ਪੰਜਾਬ ਦਾ ਮੁੱਖ ਮੰਤਰੀ ਆਪਣੀ ਰਿਹਾਇਸ਼ ਚੱਕ ਕੇ ਜਲੰਧਰ ਲੈ ਗਿਆ।
ਅੱਜ ਚਾਰਾਂ ਤੇ ਹੋਰ ਹੋਣੀ ਹੈ, ਚਾਰ ਸ਼ਹਿਰਾਂ 'ਚ ਆਪਣੀ ਰਿਹਾਇਸ਼ ਲਿਜਾਏਗਾ। ਕੀ ਹੋ ਗਿਆ ਯਾਰ ਇਹਨਾਂ ਨੂੰ? ਇਹਨਾਂ ਨੂੰ ਆਪਣੀ ਗਰਮੀਆਂ ਦਾ ਨਹੀਂ ਪਤਾ, ਇਹਨਾਂ ਨੂੰ ਆਪਣੀ ਕੁਰਸੀ ਦਾ ਨਹੀਂ ਪਤਾ ਮੇਰੀ ਕੁਰਸੀ ਦੀ ਗਰਿਮਾ ਕੀ ਹੈ, ਕਿਉਂਕਿ ਗਾ ਗਾ ਇਹ ਗਵਈਏ ਰਹੇ ਹੈ, ਜਿਹੜੇ ਆਪ ਵੀ ਗਵਈਏ ਹੈ, ਨਾਲ ਵੀ ਗਵਈਏ ਹੈ, ਉਹ ਤਾੜੀਆਂ ਵਾਲੇ ਹੈ। ਇਹ ਅਸੀਂ ਤਿੰਨ ਦੋ ਸਾਲ ਤੱਕ ਕੱਢ ਲਿਆ ਔਖੇ ਸੌਖੇ ਤਾੜੀਆਂ ਵਾਲੇ ਤੋਂ। ਤਿੰਨ ਸਾਲ ਸਾਨੂੰ ਪਤਾ, ਮੈਨੂੰ ਨਹੀਂ ਲੱਗਦਾ ਤਿੰਨ ਸਾਲ ਸਰਕਾਰ ਚੱਲੇਗੀ ਜੋ ਇਹਨਾਂ ਦੇ ਹਾਲਾਤ ਹੈ।
ਤੇ ਹੁਣ ਅੱਜ ਜਿਹੜੀ ਅ, ਜਿਮਨੀ ਚੋਣ ਅ, ਜਿੱਤ ਗਈ ਹੈ aam aadmi party, ਤੁਹਾਨੂੰ ਵੀ ਲੱਗਦਾ ਹੈ ਕੱਲ ਵੀ ਉਹ
ਦੇਖੋ, ਜਿਹੜੀ ਜਿਮਨੀ ਚੋਣ ਹੈ ਇਹ ਸਰਕਾਰ ਦੀ ਹੁੰਦੀ ਹੈ, ਪ੍ਰਸ਼ਾਸਨ ਸਰਕਾਰ ਦਾ, ਪੁਲਿਸ ਸਰਕਾਰ ਦੀ, ਬਿਊਰੋਕ੍ਰੇਸੀ ਸਰਕਾਰ ਦੀ, ਧੱਕਾ ਸਰਕਾਰ ਦਾ, ਬਦਮਾਸ਼ੀ ਸਰਕਾਰ ਦੀ। ਇਹ ਤਾਂ ਪੁਰਾਣਾ ਇਤਿਹਾਸ ਚੱਲਦਾ ਆ ਰਿਹਾ। ਸਵਾਲ ਤਾਂ ਤਾਂ ਹੈ, ਅੱਜ ਇਲੈਕਸ਼ਨ ਹੋਏ ਸੀ, ਅੱਜ ਇਲੈਕਸ਼ਨ ਹੋਏ, ਮੈਂ ਆਪਣੀ ਸੀਟ ਦੀ ਗੱਲ ਕਰਦਾ, ਮੇਰੀ ਪੂਰਬੀ ਸੀਟ ਤੋਂ ਮੈਨੂੰ ਪੰਜ ਦਿਨ ਚ ਅਠਾਰਾਂ ਹਜ਼ਾਰ ਵੋਟ ਪਈ ਸੀ, ਉਹ aam aadmi party ਵਾਲਿਆਂ ਨੂੰ ਪਈ ਸੀ ਬਾਹਠ ਹਜ਼ਾਰ ਵੋਟ। ਅੱਜ ਮੈਨੂੰ ਪਈ ਹਜ਼ਾਰ ਅੱਠ ਸੌ ਵੋਟ, ਉਹਨੂੰ ਪਈ ਆ ਬੱਤੀ ਹਜ਼ਾਰ ਵੋਟ। ਕਿੱਥੇ ਖੜੇ ਆ ਇਹ? ਅਸੀਂ ਸ਼ਹਿਰ ਦੀਆਂ ਅੱਠ ਸੀਟਾਂ, ਪੰਜ ਸੀਟਾਂ ਜਿੱਤੇ ਸ਼ਹਿਰੀ, ਇਹਨਾਂ ਦੀ ਪੰਜਾਂ 'ਚ ਕੋਈ ਵੀ ਨਹੀਂ ਜਿੱਤਿਆ, ਨੌਆਂ 'ਚੋਂ ਕੋਈ ਨਹੀਂ ਜਿੱਤਿਆ। ਅੱਜ ਇਲੈਕਸ਼ਨ ਹੋ ਜਾਣ, ਇਹ ਬੱਤੀ ਸੀਟਾਂ ਦੇ ਜਿੱਤੇ ਆ ਟੋਟਲ ਅੱਜ lok sabha 'ਚ। ਅੱਜ ਇਲੈਕਸ਼ਨ ਹੋ ਜਾਣ, ਇਹਨਾਂ ਨੂੰ ਦਸ ਸੀਟਾਂ ਨਹੀਂ ਆਉਣਗੀਆਂ। ਤਜਰਬਾ ਕਰ ਲੈਣ, ਦੇਖ ਲੈਣ ਕਿੰਨਾ ਕੁ ਬਦਲਾਅ ਲਿਆਉਂਦਾ, ਕਿੰਨਾ ਕੁ ਲੋਕ ਇਹਨਾਂ ਨੂੰ ਚਾਹੁੰਦੇ ਆ। ਰੱਬ ਦੇ ਵਾਸਤੇ bhagwant mann ਜੀ, ਆ ਬੱਚਿਆਂ ਦਾ ਫਿਊਚਰ ਦੇਖੋ ਜਿਹੜੇ ਖੜੇ ਆ, ਇਹ ਨਾ ਭੇਜੋ ਬਾਹਰ। ਆ ਤਿੰਨਾਂ ਮਹੀਨਿਆਂ ਚ ਅੱਜ ਡਿਟੇਲ ਪੜ੍ਹ ਲਓ ਪੰਜਾਬ ਕੇਸਰੀ ਚ, ਇਕਾਨਵੇਂ ਹਜ਼ਾਰ ਸਟੂਡੈਂਟ ਬਾਹਰ ਗਿਆ। ਕਿੰਨਾ ਕੁ ਸਟੂਡੈਂਟ ਉੱਥੇ ਸੰਭਾਲ ਲੈਣਗੇ ਯਾਰ? ਉੱਥੇ ਬੱਚੇ ਜਿਹੜੇ ਲੱਗੇ ਜਾ ਕੇ ਇਹ ਲੜਕੀਆਂ ਚਾਹੁੰਦੀਆਂ, ਉਹ ਦੂਜੇ ਪਾਸੇ ਗਲਤ ਹੋ ਗਿਆ। ਇਹ ਸਿਸਟਮ ਨਹੀਂ ਚੱਲਣਾ, ਬੱਚਿਆਂ ਨੂੰ ਨੌਕਰੀ।
ਸੋ ਦੋਸਤੋ, ਗੱਲਬਾਤ ਕੀਤੀ ਮਿੱਠੂ ਚੱਡਾ ਜੀ ਤੇ ਉਹਨਾਂ ਦੇ ਪਾਰਟੀ ਵਰਕਰਸ ਨੌਜਵਾਨਾਂ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਲੋਲੀਪੌਪ ਦਿੱਤੇ ਜਾ ਰਹੇ ਆ, ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ। ਅਗਰ ਉਹਨਾਂ ਨੇ ਇਸ ਚੀਜ਼ ਦਾ ਨਹੀਂ ਧਿਆਨ ਦਿੱਤਾ, ਨੌਜਵਾਨਾਂ ਨੂੰ ਨੌਕਰੀਆਂ ਨਾ ਦਿੱਤੀਆਂ, ਤਾਂ ਇਸੇ ਤਰ੍ਹਾਂ ਹੀ ਉਹਨਾਂ ਦਾ ਪ੍ਰੋਟੈਸਟ ਵੱਧਦਾ ਜਾਏਗਾ, ਇੱਥੋਂ ਤੱਕ ਕਿ ਸੀਐਮ ਦੀ ਕੋਠੀ ਤੱਕ ਦਾ ਘਿਰਾਓ ਵੀ ਕੀਤਾ ਜਾਏਗਾ ਤੇ ਇਸ ਪ੍ਰਦਰਸ਼ਨ ਨੂੰ ਵੱਡੇ ਲੈਵਲ ਤੇ ਕੀਤਾ ਜਾਵੇਗਾ। ਸੋ ਦੋਸਤੋ, ਹੋਰ ਇਹੋ ਜਿਹੇ ਅਪਡੇਟਸ ਲੈ ਕੇ ਆਉਂਦੇ ਰਵਾਂਗੇ, ਦੇਖਦੇ ਰਹੋ Khabari Lal TV. ਕੈਮਰਾਮੈਨ ਬੱਲੂ ਦੇ ਨਾਲ ਮੈਂ ਗੁਰਮੀਤ ਸਿੰਘ।